ਹਾਂਜੀ, ਅ, ਮੇਰਾ ਨਾਮ ਡਾਕਟਰ ਸਰਜੀਤ ਸਿੰਘ ਭਦੌੜ ਆ ਜੀ। ਮੈਂ ਇਸ ਵੇਲੇ ਜਿਹੜਾ ਪੰਜਾਬ ਦਾ ਮਿਲਕਫੈਡ ਵੇਰਕਾ ਬ੍ਰਾਂਡ ਆ, ਉਹਦੇ ਵਿੱਚ ਮੈਂ ਕੈਟਲ ਫੀਡ ਪਲਾਂਟ ਪੱਟੀਆਂ ਖੰਨਾ ਵਿਖੇ ਹੈਗਾ, ਉੱਥੇ ਮੈਂ ਜਨਰਲ ਮੈਨੇਜਰ ਵਜੋਂ ਕੰਮ ਕਰਦਾ। ਮੇਰੇ ਇਸ ਤੋਂ ਪਹਿਲਾਂ ਅ, ਜਿਹੜਾ ਹੈਗਾ ਮੈਂ ਮਿਲਕ ਪਲਾਂਟ ਲੁਧਿਆਣਾ 'ਚ ਜਨਰਲ ਮੈਨੇਜਰ ਵਜੋਂ ਕੰਮ ਕੀਤਾ ਤੇ ਉਸ ਤੋਂ ਪਹਿਲਾਂ ਮੈਂ ਮਿਲਕ ਪਲਾਂਟ ਪਟਿਆਲਾ ਵਿਖੇ ਜਨਰਲ ਮੈਨੇਜਰ ਵਜੋਂ ਕੰਮ ਕੀਤਾ, ਫਰੀਦਕੋਟ ਕੰਮ ਕੀਤਾ।
सर, मामला क्या है कि जो आप सुप्रीम कोर्ट पहुंचे?
ਅ, ਮੈਂ ਇਸ ਮਾਮਲੇ ਤੇ ਆਇਆ ਕਿ ਜਿਹੜਾ ਅ, ਜਿਹੜਾ ਪ- ਪੰਜਾਬ ਦੇ ਵਿੱਚ ਜਿਹੜੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਹੈ, ਉਹਦੇ ਅ, ਪ੍ਰਧਾਨ ਨੇ, ਕੌਮੀ ਪ੍ਰਧਾਨ ਨੇ ਬਲਬੀਰ ਸਿੰਘ ਰਾਜੇਵਾਲ ਸਾਹਿਬ, ਉਹਨਾਂ ਨੇ ਆਪਣੇ ਸ- ਦੋ ਸਾਥੀਆਂ ਨਾਲ, ਇੱਕ ਮਿਲਕ ਪਲਾਂਟ ਮੋਹਾਲੀ ਦੇ ਸਾਬਕਾ ਚੇਅਰਮੈਨ ਨੇ ਮਿਸਟਰ ਚਲਾਕੀ, ਇੱਕ ਲੁਧਿਆਣਾ ਮਿਲਕ ਪਲਾਂਟ ਦੇ ਸਸਪੈਂਡ ਕੀਤੇ ਹੋਏ ਡਾਇਰੈਕਟਰ ਨੇ ਗੁਰਵਿੰਦਰ ਸਿੰਘ, ਉਹਨਾਂ ਉਹਨਾਂ ਨੂੰ ਲੈ ਕੇ ਉੱਨੀ ਜੁਲਾਈ ਨੂੰ ਅ, ਕਿਸਾਨ ਭਵਨ ਚੰਡੀਗੜ੍ਹ 'ਚ ਇੱਕ ਇੱਕ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਜਿਹੜਾ ਹੈਗਾ ਮਿਲਕਫੈਡ ਦੇ ਸਰਕਾਰ ਦੇ ਖਿਲਾਫ ਅਤੇ ਵਿਅਕਤੀਗਤ ਤੌਰ ਤੇ ਮੇਰੇ ਖਿਲਾਫ, ਮ, ਕਿਉਂਕਿ ਮੈਂ ਅ, ਕਿਉਂਕਿ ਮੈਂ ਸ਼ਡਿਊਲਡ ਕਾਸਟ ਜਿਹੜਾ ਪਰਿਵਾਰਾਂ ਸੰਬੰਧ ਰੱਖਦਾ, ਉਹਨਾਂ ਨੇ ਮੈਨੂੰ ਅ, ਜਿਹੜਾ ਹੈਗਾ ਟਾਰਗੇਟ ਕੀਤਾ ਕਿ ਜਿਹੜੇ ਅ, ਜਿਹੜੀਆਂ ਮਿਲਕਫੈਡ 'ਚ ਕਮੀਆਂ ਰਹੀਆਂ ਨੇ, ਜੇ ਕੋਈ ਮਿਲਕ ਪਲਾਂਟ ਘਾਟੇ 'ਚ ਆਏ ਆ ਤਾਂ ਉਹਦੀ ਜ਼ਿੰਮੇਵਾਰੀ ਮੇਰੀ ਬਣਦੀ ਆ। ਹਾਲਾਂਕਿ ਮੈਂ ਸਿਰਫ ਦੋ ਪਲਾਂਟਾਂ ਦਾ ਜੀਐਮ ਰਿਹਾ। ਮ- ਮਿਲਕ ਪਲਾਂਟ ਦੇ ਵਿੱਚ ਜਿਹੜੇ ਅ, ਜਿਹੜੇ ਮਿਲਕ ਪਲਾਂਟ ਨੇ ਮਿਲਕਫੈਡ ਦੇ, ਉਹਨਾਂ ਦੇ ਵੱਖੋ ਵੱਖ ਪਲਾਂਟਾਂ ਦੇ ਘਾਟੇ ਵਾਧੇ ਇੱਕ ਨਾਰਮਲ ਪ੍ਰੋਸੀਜਰ ਹੁੰਦਾ, ਉਹਦੇ ਲਈ ਕੋਈ ਵੀ ਜਨਰਲ ਮੈਨੇਜਰ ਦੇ ਤੌਰ ਤੇ ਨਹੀਂ ਹੁੰਦਾ। ਦੂਜੀ ਗੱਲ ਕਿ ਉਹਨਾਂ ਨੇ ਪੰਜਾਬ ਦੇ ਜਿਹੜੇ ਵੀ ਮਿਲਕ ਪਲਾਂਟ ਦੀ ਗੱਲ ਕੀਤੀ, ਜਿੱਥੇ ਬਾਰੇ ਵੀ ਗੱਲ ਕੀਤੀ, ਉਹਨਾਂ ਨੇ ਕਿਸੇ ਵੀ ਅਧਿਕਾਰੀ ਦਾ, ਕਿਸੇ ਵੀ ਅਫਸਰ ਦਾ ਨਾਂ ਨਹੀਂ ਲਿਆ। ਹਾਲਾਂਕਿ ਮਿਲਕਫੈਡ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰਕੇ, ਬੇਨਿਯਮੀਆਂ ਕਰਕੇ ਬਹੁਤ ਸਾਰੇ ਸੀਨੀਅਰ ਅਫਸਰਾਂ ਨੂੰ, ਬਹੁਤ ਸਾਰੇ ਮੈਨੇਜਰ ਦੇ ਬੰਦਿਆਂ ਨੂੰ ਸਸਪੈਂਡ ਵੀ ਕੀਤਾ ਗਿਆ, ਚਾਰਜਸ਼ੀਟ ਵੀ ਕੀਤਾ ਗਿਆ, ਟਰਮੀਨੇਟ ਵੀ ਕੀਤਾ ਗਿਆ, ਇਨਕੁਆਇਰੀਆਂ ਵੀ ਚ- ਚੱਲਦੀਆਂ, ਪਰ ਉਹਨਾਂ ਨੇ ਕਿਸੇ ਵੀ ਅਧਿਕਾਰੀ ਦਾ ਕੰਮ ਦਾ ਨਾਂ ਨਹੀਂ ਲਿਆ। ਉਹਨਾਂ ਨੇ ਮੈਨੂੰ ਅਹ, ਜਿਹੜਾ ਜਿਹੜਾ ਜਾਤੀ ਆਧਾਰ ਤੇ ਮੈਨੂੰ ਟਾਰਗੇਟ ਕਰਕੇ ਪੰਜ ਸੱਤ ਵਾਰ ਪੂਰੀ ਕਾਨਫਰੰਸ ਦੇ ਵਿੱਚ ਉਹਨਾਂ ਨੇ ਬਾਰ-ਬਾਰ ਮੈਨੂੰ ਜਿਹੜਾ ਹੈਗਾ ਜਿਹੜਾ ਮੈਨੂੰ ਬਦਨਾਮ ਕੀਤਾ, ਜਿਹਦੇ ਕਰਕੇ ਮੇਰਾ ਜਿਹੜਾ ਮੈਂ ਜਿਹੜਾ ਬਹੁਤ ਦਬਾਅ 'ਚ ਰਿਹਾ, ਮੇਰਾ ਪਰਿਵਾਰ ਦਬਾਅ 'ਚ ਰਿਹਾ, ਜਿ- ਜਿਹਦੇ ਕਰਕੇ ਕਿ ਅਸੀਂ ਅ, ਇਮਾਨਦਾਰੀ ਨਾਲ ਕੰਮ ਕਰ ਹੋਣ ਦੇ ਬਾਵਜੂਦ ਵੀ ਬਿਨਾਂ ਕਿਸੇ ਸਬੂਤਾਂ ਦੇ, ਬਿਨਾਂ ਕੋਈ ਅਧਿਕਾਰਕ ਪੱਤਰ ਦੇ, ਬਿਨਾਂ ਕਿਸੇ ਦੋਸ਼ ਦੇ ਮੈਨੂੰ ਜਿਹੜਾ ਟਾਰਗੇਟ ਕੀਤਾ, ਉਹਦੇ ਖਿਲਾਫ ਪਹਿਲਾਂ ਮੈਂ ਐਸਐਸਪੀ ਚੰਡੀਗੜ੍ਹ ਸਾਹਿਬ ਦੇ ਕੋਲੇ ਪ੍ਰਾਰਥਨਾ ਕੀਤੀ ਸੀ। ਹੁਣ ਮੈਂ ਕੱਲ ਅਸੀਂ National Commission for Scheduled Caste ਜਿਹੜਾ ਦਿੱਲੀ ਵਿਖੇ ਹੈ, ਉਹਨਾਂ ਦੇ ਚੇਅਰਮੈਨ ਮਾਨਯੋਗ ਕਿਸ਼ੋਰ ਮਕਵਾਨਾ ਜੀ ਨੂੰ ਮਿਲ ਕੇ ਅਸੀਂ ਜਿਹੜੀ ਹੈਗੀ ਹੈ ਇਹਦੇ ਸੰਗਿਆਨ ਦੀ ਮੰਗ ਕੀਤੀ ਹੈ ਤੇ National Commission for Scheduled Caste ਨੇ ਜਿਹੜਾ ਹੈਗਾ ਉਹਦੇ ਤੇ ਕਾਰਵਾਈ ਕਰਦੇ ਹੋਏ, ਸੰਗਿਆਨ ਲੈਂਦੇ ਹੋਏ ਉਹਨਾਂ ਨੇ ਐਸਐਸਪੀ ਚੰਡੀਗੜ੍ਹ ਨੂੰ ਜਿਹੜਾ ਹੈਗਾ ਇਹਦੀ ਪੰਦਰਾਂ ਦਿਨ ਦੇ ਵਿੱਚ ਐਕਸ਼ਨ ਟੇਕਨ ਰਿਪੋਰਟ ਮੰਗੀ ਹੈ।
ਉਹਨਾਂ ਨੇ ਉਹਨਾਂ ਨੇ ਫੀਲ ਕੀਤਾ, ਉਹਨਾਂ ਨੇ ਮੈਨ- ਮੇਰੇ ਬਿਆਨ ਲਏ ਆ। ਉਹਨਾਂ ਨੇ ਇਹ ਇਹ ਦੱਸਿਆ ਕਿ ਕਿਸੇ ਵੀ ਜਿਹੜਾ ਅ, ਜੇ ਕਿਸੇ ਵੀ ਸ਼ਡਿਊਲ ਕਾਸਟ ਅਧਿਕਾਰੀ ਨੂੰ ਉਹਦੀ ਜਾਤ ਦੇ ਆਧਾਰ ਤੇ ਪਬਲਿਕਲੀ ਬਦਨਾਮ ਨਹੀਂ ਕੀਤਾ ਜਾ ਸਕਦਾ। ਉਹਦੇ ਲਈ ਸਿਸਟਮ ਢਾਂਚਾ ਹੈਗਾ ਸਰਕਾਰ ਦਾ, ਉਹ ਸ਼ਿਕਾਇਤ ਕਰ ਸਕਦੇ ਆ, ਉਹਦੀ ਇਨਕੁਆਇਰੀ ਹੋਏਗੀ, ਸਰਕਾਰ ਐਕਸ਼ਨ ਲੈ ਸਕਦੇ। ਲੇਕਿਨ ਬਿਨਾਂ ਸਬੂਤਾਂ ਤੋਂ, ਬਿਨਾਂ ਕਿਸੇ ਗੱਲ ਤੋਂ ਜਿਹੜਾ ਹੈਗਾ ਮੈਨੂੰ ਜੋ ਟਾਰਗੇਟ, ਉਹਦੇ ਲਈ ਜਿਹੜਾ ਅ, ਜਿਹੜਾ National Commission for Scheduled Caste ਨੇ ਉਹਦਾ ਸੰਗਿਆਨ ਲਿਆ। ਉਹਨਾਂ ਨੇ ਕੱਲ੍ਹ ਜਿਹੜਾ ਹੈਗਾ ਨੋਟਿਸ ਜਾਰੀ ਕੀਤਾ ਅ, ਜਿਹੜਾ ਹੈਗਾ ਐਸਐਸਪੀ ਚੰਡੀਗੜ੍ਹ ਨੂੰ ਕਿ ਉਹ ਪੰਦਰਾਂ ਦਿਨਾਂ ਵਿੱਚ ਉਹਦੇ ਐਕਸ਼ਨ ਟੇਕਨ ਰਿਪੋਰਟ ਉਹ ਜਿਹੜੀ ਹੈਗੀ ਦਰਜ ਕਰਾਉਣਗੇ।
ਤੇ ਰਾਜੇਵਾਲ ਹੋਰਾਂ ਨੂੰ ਵੀ ਸ਼ਿਕਾਇਤ ਤੁਸੀਂ ਦਰਜ ਕਰਾਈ ਕਿ ਐਸਐਸਪੀ ਨੂੰ ਹੀ ਨੋਟਿਸ ਹੋਇਆ ਹੈ?
ਨਹੀਂ ਜੀ, ਅ, ਰਾਜ- ਮੈਂ ਜਿਹੜਾ ਹੈਗਾ ਜੀ, ਜਿਹੜੀ ਮੇਰੀ ਸ਼ਿਕਾਇਤ ਹੈ ਜੀ, ਮੈਂ ਐਸਐਸਪੀ ਸਾਹਿਬ ਨੂੰ ਅ, ਦਰਜ ਕਰਾਈ। ਉੱਥੋਂ ਕਾਰਵਾਈ 'ਚ ਦੇਰੀ ਹੋਣ ਕਰਕੇ ਮੈਂ National Commission for Scheduled Caste ਕੋਲੇ ਕੱਲ੍ਹ ਬੇਨਤੀ ਕੀਤੀ ਤੇ ਉਹਨਾਂ ਨੇ ਇਮੀਡੀਏਟ ਜਿਹੜਾ ਸੰਗਿਆਨ ਲੈਂਦੇ ਹੋਏ ਐਸਐਸਪੀ ਚੰਡੀਗੜ੍ਹ ਨੂੰ ਉਹਦੇ ਲਈ ਜਿਹੜਾ ਹੈਗਾ ਆ ਹੁਕਮ ਜਾਰੀ ਕੀਤਾ ਕਿ ਉਹਦੀ ਪੰਦਰਾਂ ਦਿਨਾਂ 'ਚ ਇਹਦੀ ਐਕਸ਼ਨ ਟੇਕਨ ਰਿਪੋਰਟ ਜਿਹੜੀ ਹੈਗੀ ਆ ਉਹ ਸਬਮਿਟ ਕਰਾਉਣ।
ਲੱਗਦਾ ਹੈ ਇਨਸਾਫ?
ਹਾਂ, ਬਿਲਕੁਲ ਜੀ, ਮਤਲਬ ਜਿਹੜਾ ਹੈਗਾ ਉਹਨਾਂ ਨੇ ਐਸਸੀ ਐਸਟੀ ਐਕਟ ਦੇ ਦੇ ਜੇ ਅਨੁਸਾਰ ਜਿਹੜਾ ਹੈਗਾ ਕਮਿਸ਼ਨ ਨੇ ਯਕੀਨ ਦਿਵਾਇਆ ਕਿ ਉਹਦਾ ਜਿਹੜਾ ਬਣਦਾ ਮੈਨੂੰ ਇਨਸਾਫ ਆ ਉਹ ਮੈਨੂੰ ਮਿਲੇਗਾ, ਦਿੱਤਾ ਜਾਵੇਗਾ ਜੀ।
ਆਪਣਾ ਨਾਮ ਬੋਲ ਦਿਓ।
ਮੇਰਾ ਨਾਮ ਡਾਕਟਰ ਸੁਰਜੀਤ ਸਿੰਘ ਭਦੌੜ ਹੈ ਜੀ। ਮੈਂ ਜਨਰਲ ਮੈਨੇਜਰ ਜਿਹੜਾ ਹੈਗਾ ਵੇਰਕਾ 'ਚ ਕੰਮ ਕਰਦਾ।